ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਹਾਡੇ ਹੱਥ ਪੈਰ ਸੁੰਨ ਰਹਿੰਦੇ ਆ ਤਾਂ ਕੋਲਡ ਡਰਿੰਕ, ਚੌਲਾਂ, ਦਹੀਂ, ਲੱਸੀ ਤੋਂ ਪਰਹੇਜ਼ ਕਰੋ, ਇਸ ਨਾਲ ਸਮੱਸਿਆ ਹੋਰ ਵੱਧ ਸਕਦੀ ਹੈ। ਨੰਬਰ ਦੋ, ਜੇਕਰ ਤੁਹਾਡੇ ਹੱਥਾਂ ਉੱਪਰ ਰੁੱਖਾਪਨ ਆ ਜਾਵੇ ਤਾਂ ਤੁਸੀਂ ਦੁੱਧ ਵਿੱਚ ਨਿੰਬੂ ਨਿਚੋੜ ਕੇ ਹੱਥਾਂ ਉੱਪਰ ਲਗਾ ਲਓ, ਇਸ ਨਾਲ ਹੱਥ ਨਰਮ ਤੇ ਮੁਲਾਇਮ ਹੋ ਜਾਣਗੇ। ਨੰਬਰ ਤਿੰਨ, ਹਲਵਾ ਬਣਾਉਣ ਲਈ ਹਮੇਸ਼ਾ ਦੁੱਧ ਦਾ ਇਸਤੇਮਾਲ ਕਰੋ, ਪਾਣੀ ਦਾ ਇਸਤੇਮਾਲ ਨਾ ਕਰੋ, ਇਸ ਨਾਲ ਹਲਵਾ ਜ਼ਿਆਦਾ ਸਵਾਦ ਤੇ ਕਲਰ ਵਾਲਾ ਹੋਵੇਗਾ। ਨੰਬਰ ਚਾਰ, ਜਿਸ ਔਰਤ ਦਾ ਕੱਦ ਛੋਟਾ ਹੋਵੇ ਉਸ ਦੀ ਜ਼ੁਬਾਨ ਬਹੁਤ ਲੰਮੀ ਤੇ ਤੇਜ਼ ਹੁੰਦੀ ਹੈ, ਨਾਲ ਹੀ ਉਹ ਹਮੇਸ਼ਾ ਦੂਸਰਿਆਂ ਵਿੱਚ ਹੀ ਕਸੂਰ ਕੱਢਦੀਆਂ ਹਨ। ਨੰਬਰ ਪੰਜ, ਮੋਟੇ ਲੋਕਾਂ ਦੇ ਮੁਕਾਬਲੇ ਪਤਲੇ ਲੋਕ ਜ਼ਿਆਦਾ ਖਾਣਾ ਖਾਂਦੇ ਆ, ਪਰ ਫਿਰ ਵੀ ਇਹ ਸਰੀਰ ਪੱਖੋਂ ਮੋਟੇ ਨਹੀਂ ਹੁੰਦੇ, ਸਗੋਂ ਹਮੇਸ਼ਾ ਪਤਲੇ ਹੀ ਰਹਿੰਦੇ ਹਨ। ਨੰਬਰ ਛੇ, ਘੱਟ ਪੜ੍ਹਾਈ ਵਾਲੀ ਔਰਤ ਹੀ ਆਪਣੇ ਘਰ ਨੂੰ ਜ਼ਿਆਦਾ ਵਸਾ ਪਾਉਣ ਦੀ ਹਿੰਮਤ ਰੱਖਦੀ ਹੈ, ਪਰ ਜ਼ਿਆਦਾ ਪੜ੍ਹੀ ਲਿਖੀ ਔਰਤ ਤਾਂ ਕੋਰਟ ਦੇ ਚੱਕਰ ਹੀ ਲਗਾਉਂਦੀ ਹੈ। ਨੰਬਰ ਸੱਤ, ਜਿਹੜੀਆਂ ਔਰਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਸੇਬ ਦੇ ਬੀਜਾਂ ਦਾ ਇਸਤੇਮਾਲ ਕਰਦੀਆਂ ਨੇ, ਉਹਨਾਂ ਨੂੰ ਕਦੇ ਵੀ ਕਬਜ਼ ਨਹੀਂ ਰਹਿੰਦੀ। ਨੰਬਰ ਅੱਠ, ਵਾਲਾਂ ਦੀ ਗਰੋਥ ਲਈ ਰੋਜ਼ਾਨਾ ਅਦਰਕ ਦੇ ਪਾਣੀ ਦਾ ਸੇਵਨ ਕਰਿਆ ਕਰੋ। ਅਦਰਕ ਦਾ ਪਾਣੀ ਪੀਣ ਨਾਲ ਜੋੜਾਂ ਵਿੱਚ ਦਰਦ ਵੀ ਨਹੀਂ ਰਹਿੰਦਾ। ਨੰਬਰ ਨੌ, ਪੈਦਲ ਚੱਲਣ ਨਾਲ ਇਕੱਲਾ ਵਜ਼ਨ ਹੀ ਘੱਟ ਨਹੀਂ ਹੁੰਦਾ, ਸਗੋਂ ਕੋਲੈਸਟਰੋਲ, ਬਲੱਡ ਪ੍ਰੈਸ਼ਰ ਅਤੇ ਹੋਰ ਕਈ ਰੋਗ ਵੀ ਦੂਰ ਹੋ ਜਾਂਦੇ ਆ ਤੇ ਨਾਲ ਹੀ ਤੁਹਾਡਾ ਦਿਲ ਵੀ ਸਿਹਤਮੰਦ ਰਹਿੰਦਾ ਹੈ। ਨੰਬਰ ਦਸ, ਆਮਲਾ ਖਾਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ ਤੇ ਨਾਲ ਹੀ ਇਹ ਸਾਡੀ ਇਮਿਊਨਿਟੀ ਨੂੰ ਵੀ ਮਜ਼ਬੂਤ ਕਰਨ ਦਾ ਕੰਮ ਕਰਦਾ ਹੈ, ਸਰੀਰ ਦੇ ਕਈ ਰੋਗ ਦੂਰ ਰਹਿੰਦੇ ਹਨ। ਨੰਬਰ ਗਿਆਰਾਂ, ਗਰਮੀਆਂ ਦੇ ਮੌਸਮ ਵਿੱਚ ਦੋ ਤੋਂ ਚਾਰ ਬਦਾਮ ਵੱਡਿਆਂ ਨੂੰ ਤੇ ਇੱਕ ਤੋਂ ਦੋ ਬਦਾਮ ਬੱਚਿਆਂ ਨੂੰ ਭਿਉਂ ਕੇ ਖਾਣ ਲਈ ਦਿਓ, ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਬਾਰਾਂ, ਰੋਜ਼ਾਨਾ ਪਿਸ਼ਾਬ ਕਰਕੇ ਸੌਣ ਨਾਲ ਗੁਰਦੇ ਕਦੇ ਵੀ ਖਰਾਬ ਨਹੀਂ ਹੁੰਦੇ। ਰਾਤ ਨੂੰ ਧੁੰਨੀ ਵਿੱਚ ਤੇਲ ਪਾ ਕੇ ਸੌਣ ਨਾਲ ਦਿਮਾਗ ਤੇਜ਼ ਕੰਮ ਕਰਨ ਲੱਗਦਾ ਹੈ, ਨਾਲ ਹੀ ਕਬਜ਼ ਦੀ ਸਮੱਸਿਆ ਵੀ ਨਹੀਂ ਰਹਿੰਦੀ। ਨੰਬਰ ਤੇਰਾਂ, ਜਿਹੜੇ ਲੋਕ ਰੋਜ਼ਾਨਾ ਦਹੀਂ ਦਾ ਸੇਵਨ ਕਰਦੇ ਉਹਨਾਂ ਨੂੰ ਕਦੇ ਵੀ ਪਿਸ਼ਾਬ ਵਿੱਚ ਇਨਫੈਕਸ਼ਨ ਦੀ ਸਮੱਸਿਆ ਨਹੀਂ ਰਹਿੰਦੀ, ਨਾਲ ਹੀ ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ ਚੌਦਾਂ, ਜੇਕਰ ਤੁਸੀਂ ਤੋਰੀ ਤੇ ਸਲਗਮ ਨੂੰ ਇੱਕ ਸਾਥ ਖਾ ਲੈਂਦੇ ਹੋ ਤਾਂ ਤੁਹਾਨੂੰ ਕਦੇ ਵੀ ਨਮੂਨੀਆ ਨਹੀਂ ਹੋ ਸਕਦਾ। ਰੋਜ਼ਾਨਾ ਭਿੱਜੇ ਹੋਏ ਬਦਾਮ ਖਾਣ ਨਾਲ ਤੁਸੀਂ ਸਰੀਰ ਦੇ ਕਈ ਰੋਗਾਂ ਨੂੰ ਮਾਤ ਪਾ ਸਕਦੇ ਹੋ। ਨੰਬਰ ਪੰਦਰਾਂ, ਚਿਹਰੇ ਦੀ ਚਮਕ ਲਈ ਰੋਜ਼ਾਨਾ ਐਲੋਵੇਰਾ ਦਾ ਪੱਤਾ ਚਿਹਰੇ ਉੱਪਰ ਮਲੋ, ਉੱਪਰ ਦੀ ਬਰਫ਼ ਘਸਾ ਲਓ, ਇਸ ਨਾਲ ਚਿਹਰੇ ਤੇ ਚਮਕ ਵੀ ਆਵੇਗੀ ਤੇ ਨਾਲ ਹੀ ਸਾਰੇ ਦਾਗ ਧੱਬੇ ਵੀ ਖਤਮ ਹੋ ਜਾਣਗੇ। ਨੰਬਰ ਸੋਲਾਂ, ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਬਾਹਰੋਂ ਲੈ ਕੇ ਖਾਂਦੇ ਹੋ ਤਾਂ ਪਹਿਲਾਂ ਉਸਨੂੰ ਚੰਗੀ ਤਰ੍ਹਾਂ ਨਾਲ ਧੋ ਲਿਆ ਕਰੋ ਤੇ ਬਾਹਰੋਂ ਦਾਲ, ਸਬਜ਼ੀ, ਫਾਸਟ ਫੂਡ ਲੈ ਕੇ ਖਾਣ ਤੋਂ ਪਰਹੇਜ਼ ਕਰੋ, ਇਹ ਤੁਹਾਡੇ ਸਰੀਰ ਦਾ ਨੁਕਸਾਨ ਹੀ ਕਰਦੇ ਹਨ। ਨੰਬਰ ਸਤਾਰਾਂ, ਦਹੀਂ ਨਾਲ ਚੁਕੰਦਰ ਖਾਣ ਨਾਲ ਦਿਲ ਦੀਆਂ ਨਾੜੀਆਂ ਸਾਫ਼ ਹੋ ਜਾਂਦੀਆਂ ਨੇ, ਚਿਹਰੇ ਤੇ ਨਿਖਾਰ ਆਉਣ ਲੱਗ ਜਾਂਦਾ ਹੈ। ਨੰਬਰ ਅਠਾਰਾਂ, ਕਦੇ ਵੀ ਕਿਸੇ ਨੂੰ ਵੀ ਦਿੱਤੀ ਹੋਈ ਜੁੱਤੀ, ਕੱਪੜੇ ਨਾ ਪਹਿਨੋ, ਇਸ ਨਾਲ ਬੁਰਾ ਅਸਰ ਤੁਹਾਡੇ ਸਰੀਰ ਉੱਪਰ ਪੈਣ ਲੱਗ ਜਾਂਦਾ, ਤੁਸੀਂ ਰੋਗੀ ਬਣਨ ਲੱਗ ਜਾਂਦੇ ਹੋ।
ਨੰਬਰ ਉੱਨੀ, ਸ਼ਾਮ ਦੇ ਸਮੇਂ ਕਦੇ ਵੀ ਕੋਈ ਵੀ ਮਿੱਠੀ ਚੀਜ਼ ਦਾ ਸੇਵਨ ਨਾ ਕਰੋ, ਕੌੜੀਆਂ ਚੀਜ਼ਾਂ ਦਾ ਹੀ ਸੇਵਨ ਕਰੋ। ਸ਼ਾਮ ਦੇ ਸਮੇਂ ਕਦੇ ਵੀ ਘਰ ਵਿੱਚ ਝਾੜੂ ਪੋਚਾ ਨਾ ਕਰੋ। ਸ਼ਾਮ ਨੂੰ ਕਦੇ ਵੀ ਕਿਸੇ ਨੂੰ ਵੀ ਕੋਈ ਚੀਜ਼ ਉਧਾਰੀ ਨਾ ਦੇਵੋ। ਨੰਬਰ ਵੀਹ, ਲੱਕੜੀ ਦੇ ਕੋਲੇ ਨੂੰ ਪੀਸ ਕੇ ਉਸ ਵਿੱਚ ਨਮਕ ਮਿਲਾ ਕੇ ਆਪਣੇ ਦੰਦਾਂ ਉੱਪਰ ਲਗਾ ਲਓ। ਇਸ ਨਾਲ ਦੰਦ ਮੋਤੀਆਂ ਦੀ ਤਰ੍ਹਾਂ ਚਮਕ ਜਾਣਗੇ। ਨਾਲ ਹੀ ਇਸ ਨਾਲ ਦੰਦਾਂ ਦੀ ਸਫਾਈ ਵੀ ਚੰਗੀ ਤਰ੍ਹਾਂ ਨਾਲ ਹੋ ਜਾਂਦੀ ਹੈ, ਕੋਈ ਨੁਕਸਾਨ ਵੀ ਨਹੀਂ ਹੁੰਦਾ। ਨੰਬਰ ਇੱਕੀ, ਜਿਹੜੇ ਲੋਕ ਉੱਤਰ ਵੱਲ ਨੂੰ ਸਿਰ ਕਰਕੇ ਸੌਂਦੇ ਉਹਨਾਂ ਨੂੰ ਸੁੱਖ ਅਤੇ ਲਾਭ ਦੀ ਪ੍ਰਾਪਤੀ ਹੁੰਦੀ ਹੈ। ਜਿਹੜੇ ਪੂਰਬ ਦਿਸ਼ਾ ਵੱਲ ਨੂੰ ਮੂੰਹ ਕਰਕੇ ਸੌਂਦੇ ਹਨ, ਉਹ ਬੁੱਧੀਮਾਨ ਤੇ ਸਰੀਰ ਪੱਖੋਂ ਸਿਹਤਮੰਦ ਰਹਿੰਦੇ ਹਨ। ਨੰਬਰ ਬਾਈ, ਸ਼ਨੀਵਾਰ ਵਾਲੇ ਨਵੇਂ ਦਿਨ ਨਵੇਂ ਕੱਪੜੇ ਖਰੀਦਣੇ ਚੰਗੇ ਮੰਨੇ ਜਾਂਦੇ ਆ, ਪਰ ਇਸ ਦਿਨ ਕਦੇ ਵੀ ਨਵੇਂ ਕੱਪੜੇ ਪਹਿਨ ਕੇ ਨਹੀਂ ਦੇਖਣੇ ਚਾਹੀਦੇ। ਇਸ ਨਾਲ ਤੁਹਾਡੀ ਆਮਦਨ ਦਾ ਨੁਕਸਾਨ ਹੁੰਦਾ। ਨੰਬਰ ਤੇਈ, ਆਪਣੇ ਬਿਸਤਰੇ ਦੇ ਸਾਹਮਣੇ ਕਦੇ ਵੀ ਸ਼ੀਸ਼ਾ ਨਹੀਂ ਲਗਾਉਣਾ ਚਾਹੀਦਾ। ਨਾਲ ਹੀ ਕਦੇ ਵੀ ਖਾਣਾ ਖਾਣ ਤੋਂ ਬਾਅਦ ਆਪਣੇ ਹੱਥਾਂ ਨੂੰ ਥਾਲੀ ਵਿੱਚ ਨਾ ਧੋਵੋ, ਇਸ ਨਾਲ ਤੁਹਾਡੀ ਸਿਹਤ ਖਰਾਬ ਰਹਿਣ ਲੱਗ ਜਾਂਦੀ ਹੈ। ਨੰਬਰ ਚੌਵੀ, ਆਪਣੇ ਘਰ ਵਿੱਚ ਜੁੱਤੇ, ਚੱਪਲ, ਕੱਪੜੇ ਅਤੇ ਸਮਾਨ ਕਦੇ ਵੀ ਖਿੰਡਿਆ ਹੋਇਆ ਨਾ ਰੱਖੋ, ਸਗੋਂ ਇਹਨਾਂ ਨੂੰ ਇਹਨਾਂ ਦੀ ਸਹੀ ਜਗ੍ਹਾ ਤੇ ਰੱਖੋ। ਇਸ ਨਾਲ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਨੰਬਰ ਪੱਚੀ, ਆਪਣੇ ਘਰ ਵਿੱਚ ਕਦੇ ਵੀ ਟੁੱਟੀਆਂ ਹੋਈਆਂ ਤਸਵੀਰਾਂ, ਸ਼ੀਸ਼ਾ ਤੇ ਸਮਾਨ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਵਿੱਚ ਖੁਸ਼ਹਾਲੀ ਭੰਗ ਹੋਣ ਲੱਗ ਜਾਂਦੀ ਹੈ, ਲੜਾਈ ਝਗੜੇ ਵਧਣ ਲੱਗ ਜਾਂਦੇ ਹਨ। ਨੰਬਰ ਛੱਬੀ, ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਕਦੇ ਵੀ ਹਨੇਰਾ ਨਾ ਰੱਖੋ। ਇਸ ਤਰ੍ਹਾਂ ਹੋਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਰਾਤ ਦੇ ਸਮੇਂ ਵੀ ਮੁੱਖ ਦਰਵਾਜ਼ੇ ਤੇ ਰੌਸ਼ਨੀ ਹੋਣੀ ਬਹੁਤ ਹੀ ਜ਼ਰੂਰੀ ਹੈ। ਨੰਬਰ ਸਤਾਈ, ਘਰ ਵਿੱਚ ਕਦੇ ਵੀ ਖਿੜਕੀਆਂ, ਦਰਵਾਜ਼ੇ ਜ਼ਿਆਦਾ ਸਮੇਂ ਲਈ ਖੁੱਲ੍ਹੇ ਨਹੀਂ ਰੱਖਣੇ ਚਾਹੀਦੇ। ਇਸ ਨਾਲ ਨਕਾਰਾਤਮਕ ਊਰਜਾ ਕਾਫੀ ਹੱਦ ਤੱਕ ਫੈਲਣ ਲੱਗ ਜਾਂਦੀ ਹੈ। ਨੰਬਰ ਅਠਾਈ, ਆਪਣੇ ਘਰ ਵਿੱਚ ਕਦੇ ਵੀ ਪਾਣੀ ਵਾਲੇ ਨਲ ਖੁੱਲ੍ਹੇ ਨਾ ਛੱਡੋ ਤੇ ਨਾ ਹੀ ਉਹਨਾਂ ਵਿੱਚੋਂ ਪਾਣੀ ਟਪਕਦਾ ਹੋਣਾ ਚਾਹੀਦਾ। ਇਸ ਤਰ੍ਹਾਂ ਕਰਨਾ ਤੁਸੀਂ ਪਾਣੀ ਦੀ ਬਰਬਾਦੀ ਕਰਦੇ ਹੋ, ਜਿਸ ਨਾਲ ਬੁਰਾ ਅਸਰ ਤੁਹਾਡੇ ਤੇ ਤੁਹਾਡੇ ਬੱਚਿਆਂ ਦੇ ਆਉਣ ਵਾਲੇ ਸਮੇਂ ਤੇ ਪੈਣਾ ਹੈ। ਨੰਬਰ ਉਨੱਤੀ, ਔਰਤਾਂ ਨੂੰ ਕਦੇ ਵੀ ਨੰਗੇ ਸਿਰ ਘਰ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਹਮੇਸ਼ਾ ਆਪਣੇ ਸਿਰ ਨੂੰ ਢੱਕ ਕੇ ਹੀ ਬਾਹਰ ਜਾਣਾ ਚਾਹੀਦਾ। ਨਾਲ ਹੀ ਕਦੇ ਵੀ ਮੁੱਖ ਦਰਵਾਜ਼ੇ ਤੇ ਔਰਤ ਨੂੰ ਨਹੀਂ ਖੜਨਾ ਚਾਹੀਦਾ। ਨੰਬਰ ਤੀਹ, ਜਿਨ੍ਹਾਂ ਦੇ ਅੱਗੇ ਵਾਲੇ ਵਾਲ ਸਫੈਦ ਹੁੰਦੇ ਆ, ਉਹਨਾਂ ਨੂੰ ਕਦੇ ਵੀ ਕਾਲੇ ਨਹੀਂ ਕਰਨੇ ਚਾਹੀਦੇ ਜਾਂ ਪੱਟਣੇ ਨਹੀਂ ਚਾਹੀਦੇ। ਮੰਨਿਆ ਜਾਂਦਾ ਕਿ ਇਹ ਸ਼ੁਭ ਸੰਕੇਤ ਹੁੰਦਾ, ਇਸ ਨਾਲ ਤੁਹਾਡੇ ਦੁੱਖ ਦੂਰ ਹੋਣ ਲੱਗ ਜਾਂਦੇ ਹਨ। ਨੰਬਰ ਇਕੱਤੀ, ਜੇਕਰ ਤੁਸੀਂ ਆਪਣੀ ਰਸੋਈ ਵਿੱਚ ਦੀਵਾ ਜਲਾ ਕੇ ਰੱਖਦੇ ਹੋ ਤਾਂ ਇਸ ਨਾਲ ਰਸੋਈ ਵਿੱਚ ਬਰਕਤ ਬਣੀ ਰਹਿੰਦੀ ਹੈ, ਨਾਲ ਹੀ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਆਉਂਦੀ। ਨੰਬਰ ਬੱਤੀ, ਅਰਬੀ ਛਿੱਲਣ ਸਮੇਂ ਅਕਸਰ ਸਾਡੇ ਹੱਥਾਂ ਤੇ ਜਲਨ ਹੋਣ ਲੱਗ ਜਾਂਦੀ ਹੈ। ਇਸ ਨੂੰ ਦੂਰ ਕਰਨ ਲਈ ਤੁਸੀਂ ਆਪਣੇ ਹੱਥਾਂ ਉੱਪਰ ਨਿੰਬੂ ਦਾ ਰਸ ਲਗਾ ਲਓ, ਇਸ ਨਾਲ ਜਲਨ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਤੇਤੀ, ਦੇਸੀ ਘਿਓ ਦਾ ਇਸਤੇਮਾਲ ਕਰਨਾ ਤੁਹਾਡਾ ਸਰੀਰ ਤਾਕਤਵਰ ਤੇ ਮਜ਼ਬੂਤ ਬਣਦਾ, ਨਾਲ ਹੀ ਸਰੀਰ ਅਨੇਕਾਂ ਹੀ ਰੋਗਾਂ ਤੋਂ ਬਚਿਆ ਰਹਿੰਦਾ। ਨੰਬਰ ਚੌਂਤੀ, ਜੇਕਰ ਵਾਲਾਂ ਵਿੱਚੋਂ ਸਮੈਲ ਆ ਰਹੀ ਹੋਵੇ ਤਾਂ ਸ਼ੈਂਪੂ ਵਿੱਚ ਚੀਨੀ ਮਿਲਾ ਕੇ ਵਾਲਾਂ ਵਿੱਚ ਲਗਾ ਲਓ। ਇਸ ਨਾਲ ਵਾਲਾਂ ਦੀ ਇਹ ਸਮੱਸਿਆ ਬਹੁਤ ਹੀ ਆਸਾਨੀ ਨਾਲ ਦੂਰ ਹੋ ਜਾਵੇਗੀ। ਨੰਬਰ ਪੈਂਤੀ, ਖੂਨ ਦੀ ਕਮੀ ਵਾਲੇ ਮਰੀਜ਼ ਨੂੰ ਕਦੇ ਵੀ ਬੈਂਗਣ ਦਾ ਸੇਵਨ ਨਹੀਂ ਕਰਨਾ ਚਾਹੀਦਾ ਤੇ ਨਾਲ ਹੀ ਔਰਤਾਂ ਨੂੰ ਨਾਸ਼ਤੇ ਤੋਂ ਬਾਅਦ ਅੰਜੀਰ ਖਾ ਲੈਣੀ ਚਾਹੀਦੀ ਹੈ। ਇਸ ਨਾਲ ਲਕੋਰੀਆ ਦੀ ਸਮੱਸਿਆ ਨਹੀਂ ਹੁੰਦੀ।
ਨੰਬਰ ਛੱਤੀ, ਆਪਣੇ ਚਿਹਰੇ ਨੂੰ ਦੁੱਧ ਵਰਗਾ ਚਿੱਟਾ ਕਰਨ ਲਈ ਰੋਜ਼ਾਨਾ ਸੱਤ ਦਿਨ ਲਗਾਤਾਰ ਚੌਲਾਂ ਵਾਲੇ ਪਾਣੀ ਨਾਲ ਚਿਹਰਾ ਧੋ ਲਓ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ ਸੈਂਤੀ, ਜੇਕਰ ਤੁਸੀਂ ਨਿੰਬੂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਲੀਵਰ ਨੂੰ, ਸਰੀਰ ਨੂੰ, ਚਿਹਰੇ ਨੂੰ ਅਨੇਕਾਂ ਹੀ ਲਾਭ ਮਿਲਦੇ ਆ। ਇਸ ਲਈ ਇੱਕ ਗਲਾਸ ਗੁਣਗੁਣਾ ਪਾਣੀ ਕਰਕੇ ਉਸ ਵਿੱਚ ਨਿੰਬੂ ਨਿਚੋੜ ਕੇ ਜ਼ਰੂਰ ਪੀਵੋ। ਨੰਬਰ ਅਠੱਤੀ, ਮੂੰਗੀ ਦੀ ਦਾਲ ਪੇਟ ਦੀ ਗਰਮੀ ਦੂਰ ਕਰਦੀ ਹੈ, ਇਸ ਲਈ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਗਰਮੀ ਆਪਣੇ ਆਪ ਬਾਹਰ ਨਿਕਲ ਜਾਂਦੀ ਹੈ। ਨੰਬਰ ਉਨਤਾਲੀ, ਅਮਰੂਦ ਖਾਣ ਨਾਲ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੁੰਦੀ, ਨਾਲ ਹੀ ਤੁਹਾਡਾ ਸਰੀਰ ਵੀ ਕਈ ਰੋਗਾਂ ਤੋਂ ਬਚਿਆ ਰਹਿੰਦਾ ਹੈ। ਨੰਬਰ ਚਾਲੀ, ਜੇਕਰ ਤੁਸੀਂ ਆਪਣੇ ਚਿਹਰੇ ਤੇ ਚਮਕ ਚਾਹੁੰਦੇ ਹੋ ਤੇ ਵਾਲਾਂ ਦੀ ਗਰੋਥ ਸਹੀ ਚਾਹੁੰਦੇ ਹੋ ਤਾਂ ਰੋਜ਼ਾਨਾ ਸਹੀ ਖੁਰਾਕ ਜ਼ਰੂਰ ਖਾਇਆ ਕਰੋ। ਨੰਬਰ ਇਕਤਾਲੀ, ਜੇਕਰ ਖੁਜਲੀ ਹੋ ਰਹੀ ਹੈ ਤਾਂ ਫਟਕੜੀ ਵਾਲੇ ਪਾਣੀ ਨਾਲ ਉਸ ਜਗ੍ਹਾ ਨੂੰ ਧੋ ਲਓ, ਇਸ ਨਾਲ ਆਰਾਮ ਮਿਲੇਗਾ। ਕੱਚਾ ਪਨੀਰ ਖਾਣ ਨਾਲ ਦਿਮਾਗ ਤੇਜ਼ ਹੋਣ ਲੱਗ ਜਾਂਦਾ ਹੈ। ਨੰਬਰ ਬਿਆਲੀ, ਜੇਕਰ ਤੁਸੀਂ ਸਨਸਕਰੀਨ ਦੀ ਤਰ੍ਹਾਂ ਆਪਣੇ ਚਿਹਰੇ ਉੱਪਰ ਐਲੋਵੇਰਾ ਜੈਲ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਨੂੰ ਧੁੱਪ ਤੋਂ ਬਚਾਈ ਰੱਖਦੀ ਹੈ ਤੇ ਨਾਲ ਹੀ ਚਿਹਰੇ ਦਾ ਰੰਗ ਵੀ ਸਾਫ਼ ਕਰਨ ਵਿੱਚ ਮਦਦ ਕਰਦੀ ਹੈ। ਨੰਬਰ ਤਰਤਾਲੀ, ਗਰਮੀਆਂ ਦੇ ਮੌਸਮ ਵਿੱਚ ਚਿਹਰੇ ਉੱਪਰ ਦਹੀਂ ਲਗਾਉਣਾ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਚਿਹਰੇ ਨੂੰ ਤਾਜ਼ਗੀ ਦਿੰਦਾ, ਨਾਲ ਹੀ ਠੰਡਕ ਵੀ ਪ੍ਰਦਾਨ ਕਰਦਾ ਹੈ। ਨੰਬਰ ਚੁਤਾਲੀ, ਚਾਲੀ ਦੇ ਉੱਪਰ ਦੀਆਂ ਔਰਤਾਂ ਨੂੰ ਆਪਣੇ ਚਿਹਰੇ ਉੱਪਰ ਜ਼ਿਆਦਾ ਸਕਰਬ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ ਪੰਤਾਲੀ, ਜੇਕਰ ਆਵਾਜ਼ ਸਾਫ਼ ਨਾ ਰਹੀ ਹੋਵੇ ਤਾਂ ਤੁਸੀਂ ਗੁੜ ਵਾਲੇ ਚੌਲ ਬਣਾ ਕੇ ਖਾ ਲਓ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ ਛਿਆਲੀ, ਰਾਤ ਨੂੰ ਉੱਠ ਉੱਠ ਕੇ ਕਦੇ ਵੀ ਜ਼ਿਆਦਾ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਸਰੀਰ ਦਾ ਨੁਕਸਾਨ ਹੁੰਦਾ, ਇਸ ਲਈ ਦਿਨ ਵਿੱਚ ਪਾਣੀ ਜ਼ਿਆਦਾ ਪੀਵੋ, ਰਾਤ ਨੂੰ ਸੌਣ ਸਮੇਂ ਹੀ ਪੀਵੋ। ਨੰਬਰ ਸੰਤਾਲੀ, ਕੱਚਾ ਪਪੀਤਾ ਕਦੇ ਵੀ ਕਿਸੇ ਵੀ ਗਰਭਵਤੀ ਔਰਤ ਨੂੰ ਨਹੀਂ ਖਾਣਾ ਚਾਹੀਦਾ, ਇਸ ਨਾਲ ਬੱਚੇ ਤੇ ਮਾਂ ਦੋਨਾਂ ਨੂੰ ਨੁਕਸਾਨ ਹੋ ਸਕਦਾ। ਨਾਲ ਹੀ ਕਦੇ ਵੀ ਅਨਾਨਾਸ ਦਾ ਸੇਵਨ ਨਾ ਕਰੋ। ਨੰਬਰ ਅਠਤਾਲੀ, ਇਲਾਇਚੀ ਵਾਲਾ ਦੁੱਧ ਪੀਣ ਨਾਲ ਹਾਜ਼ਮਾ ਸਹੀ ਰਹਿੰਦਾ, ਨਾਲ ਹੀ ਪੁਰਾਣੇ ਤੋਂ ਪੁਰਾਣੇ ਕਬਜ਼ ਵੀ ਠੀਕ ਹੋਣ ਲੱਗ ਜਾਂਦੀ ਹੈ। ਨੰਬਰ ਉਣੰਜਾ, ਰਾਤ ਦੀ ਬਚੀ ਹੋਈ ਰੋਟੀ ਸਵੇਰੇ ਖਾਣ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਖਤਮ ਹੋਣ ਲੱਗ ਜਾਂਦੇ ਆ, ਨਾਲ ਹੀ ਇਹ ਰੋਟੀ ਸਰੀਰ ਨੂੰ ਤਾਕਤ ਵੀ ਦਿੰਦੀ ਹੈ। ਨੰਬਰ ਪੰਜਾਹ, ਜਿਹੜੀਆਂ ਔਰਤਾਂ ਸਵੇਰੇ ਉੱਠਣ ਸਾਰ ਹੀ ਆਪਣੇ ਘਰ ਦੀ ਸਫਾਈ ਪਹਿਲਾਂ ਕਰਨ, ਉਹਨਾਂ ਔਰਤਾਂ ਦੇ ਘਰ ਵਿੱਚ ਬਰਕਤ ਹਮੇਸ਼ਾ ਬਣੀ ਰਹਿੰਦੀ ਹੈ। ਮੇਰੇ ਪਿਆਰੇ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਵੀਡੀਓ ਰਾਹੀਂ ਦਿੱਤੀ ਗਈ ਜਾਣਕਾਰੀ ਨੂੰ ਅਪਣਾਉਣ ਤੋਂ ਪਹਿਲਾਂ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ।